ਅੱਜ ਅ, ਅਸੀਂ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ, ਆਰਿਫਕੇ ਪੁਲਿਸ ਸਟੇਸ਼ਨ ਦੇ ਏਰੀਏ ਦੇ ਵਿੱਚ ਸਾਡੀ ਜਿਹੜੀ ਇੱਥੇ ਅੱਜ ਬਾਰਡਰ ਸਿਕਿਉਰਿਟੀ ਫੋਰਸ ਹੈਗੀ ਹੈ, ਉਹਨਾਂ ਦੇ ਬੀਓਪੀ ਦੇ ਉੱਤੇ ਆ ਕੇ ਅਸੀਂ ਉਹਨਾਂ ਦੇ ਆਫੀਸਰਸ ਦੇ ਨਾਲ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੀ ਜਿਹੜੀ ਸਿਕਿਉਰਿਟੀ ਉਹ ਰਿਵਿਊ ਕੀਤੀ ਹੈਗੀ। ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈਗੇ ਨੇ, ਉਹਨਾਂ ਨੂੰ ਫੋਲੋ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਸੌਮਿਆ ਮਿਸ਼ਰਾ ਜੀ ਨੇ ਜਿਹੜੀਆਂ ਸਾਨੂੰ ਟੀਮਾਂ ਬਣਾ ਕੇ ਦਿੱਤੀਆਂ ਨੇ, ਉਹਨਾਂ ਟੀਮਾਂ ਨੂੰ ਅੱਜ ਅਸੀਂ ਇੱਥੇ ਨਾਲ ਲੈ ਕੇ ਆਏ ਸੀਗੇ ਔਰ ਸਾਨੂੰ ਸਪੈਸ਼ਲ ਫੋਰਸਿਸ ਜਿਹੜੀਆਂ ਆ, ਉਹ ਸੈਕੰਡ ਲਾਈਨ ਆਫ ਡਿਫੈਂਸ ਵਾਸਤੇ ਮੁਹੱਈਆ ਕਰਵਾਈਆਂ ਗਈਆਂ ਨੇ। ਉਹਨਾਂ ਫੋਰਸਿਸ ਦੇ ਵਿੱਚੋਂ ਸਾਡੇ ਕੋਲ ਐਸਓਜੀ ਹੈਗੀ ਹੈ, ਸਾਡੇ ਕੋਲ ਆਰਮਡ ਪੁਲਿਸ ਹੈਗੀ ਹੈ ਔਰ ਡਿਸਟ੍ਰਿਕਟ ਪੁਲਿਸ ਹੈਗੀ ਹੈ। ਸੋ ਉਹ ਸਾਰੀਆਂ ਫੋਰਸਿਸ ਨੂੰ ਅੱਜ ਅਸੀਂ ਆਪਣੇ ਏਰੀਏ ਦੇ ਵਿੱਚ ਨਾਲ ਲੈ ਕੇ ਆਏ ਸੀਗੇ। ਏਰੀਏ ਦਾ ਜਿਹੜਾ ਸਾਡਾ ਹੈਗਾ ਆ, ਉਹ ਮੇਨ ਮੋਟਿਵ ਸਾਡਾ ਸੀਗਾ ਕਿ ਇੱਥੇ ਦੀ ਜਿਹੜੀ ਸਿਕਿਉਰਿਟੀ ਉਹ ਰਿਵਿਊ ਕਰਨੀ, ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਸਾਡੇ ਨਾਕੇ ਹੈਗੇ, ਸਪੈਸ਼ਲੀ ਜਿਹੜੇ ਨਾਈਟ ਡੋਮੀਨੇਸ਼ਨ ਹੈਗੀ ਹੈ, ਉਸ ਨੂੰ ਅਸੀਂ ਰਿਵਿਊ ਕਰ ਰਹੇ ਹਾਂ। ਕਿਹੜੇ ਕਿਹੜੇ ਪੁਆਇੰਟਸ ਉਹਦੇ ਵਿੱਚ ਜ਼ਿਆਦਾ ਜ਼ਰੂਰੀ ਨੇ, ਉਹਨਾਂ ਪੁਆਇੰਟਸ ਦੇ ਉੱਤੇ ਅਸੀਂ ਜਿਹੜਾ ਉਹ ਵਿਚਾਰ ਵਟਾਂਦਰਾ ਬੀਐਸਐਫ ਦੇ ਆਫੀਸਰਸ ਦੇ ਨਾਲ ਕੀਤਾ ਹੈਗਾ ਔਰ ਜੁਆਇੰਟਲੀ ਇਹ ਜਿਹੜਾ ਸਾਡਾ ਆਪਰੇਸ਼ਨ ਹੈਗਾ ਹੈ ਬੀਐਸਐਫ ਐਂਡ punjab ਪੁਲਿਸ ਦਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਔਰ ਇਹਨੂੰ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਹੈਵੀ ਡਿਪਲੋਇਮੈਂਟ ਕਰਕੇ, ਸਪੈਸ਼ਲੀ ਰਾਤ ਦੇ ਸਮੇਂ ਜਿਹੜੀ ਸਾਡੀ ਫੁੱਟ ਪੈਟਰੋਲਿੰਗ ਹੈਗੀ ਹੈ, ਵਹੀਕਲ ਪੈਟਰੋਲਿੰਗ ਹੈਗੀ ਹੈ, ਏਰੀਆ ਡੋਮੀਨੇਸ਼ਨ ਹੈਗਾ ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ। ਅੱਜ ਅ, ਅਸੀਂ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ, ਆਰਿਫਕੇ ਪੁਲਿਸ ਸਟੇਸ਼ਨ ਦੇ ਏਰੀਏ ਦੇ ਵਿੱਚ ਸਾਡੀ ਜਿਹੜੀ ਇੱਥੇ ਅੱਜ ਬਾਰਡਰ ਸਿਕਿਉਰਿਟੀ ਫੋਰਸ ਹੈਗੀ ਹੈ, ਉਹਨਾਂ ਦੇ ਬੀਓਪੀ ਦੇ ਉੱਤੇ ਆ ਕੇ ਅਸੀਂ ਉਹਨਾਂ ਦੇ ਆਫੀਸਰਸ ਦੇ ਨਾਲ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੀ ਜਿਹੜੀ ਸਿਕਿਉਰਿਟੀ ਉਹ ਰਿਵਿਊ ਕੀਤੀ ਹੈਗੀ। ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈਗੇ ਨੇ, ਉਹਨਾਂ ਨੂੰ ਫੋਲੋ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਸੌਮਿਆ ਮਿਸ਼ਰਾ ਜੀ ਨੇ ਜਿਹੜੀਆਂ ਸਾਨੂੰ ਟੀਮਾਂ ਬਣਾ ਕੇ ਦਿੱਤੀਆਂ ਨੇ, ਉਹਨਾਂ ਟੀਮਾਂ ਨੂੰ ਅੱਜ ਅਸੀਂ ਇੱਥੇ ਨਾਲ ਲੈ ਕੇ ਆਏ ਸੀਗੇ ਔਰ ਸਾਨੂੰ ਸਪੈਸ਼ਲ ਫੋਰਸਿਸ ਜਿਹੜੀਆਂ ਆ, ਉਹ ਸੈਕੰਡ ਲਾਈਨ ਆਫ ਡਿਫੈਂਸ ਵਾਸਤੇ ਮੁਹੱਈਆ ਕਰਵਾਈਆਂ ਗਈਆਂ ਨੇ। ਉਹਨਾਂ ਫੋਰਸਿਸ ਦੇ ਵਿੱਚੋਂ ਸਾਡੇ ਕੋਲ ਐਸਓਜੀ ਹੈਗੀ ਹੈ, ਸਾਡੇ ਕੋਲ ਆਰਮਡ ਪੁਲਿਸ ਹੈਗੀ ਹੈ ਔਰ ਡਿਸਟ੍ਰਿਕਟ ਪੁਲਿਸ ਹੈਗੀ ਹੈ। ਸੋ ਉਹ ਸਾਰੀਆਂ ਫੋਰਸਿਸ ਨੂੰ ਅੱਜ ਅਸੀਂ ਆਪਣੇ ਏਰੀਏ ਦੇ ਵਿੱਚ ਨਾਲ ਲੈ ਕੇ ਆਏ ਸੀਗੇ। ਏਰੀਏ ਦਾ ਜਿਹੜਾ ਸਾਡਾ ਹੈਗਾ ਆ, ਉਹ ਮੇਨ ਮੋਟਿਵ ਸਾਡਾ ਸੀਗਾ ਕਿ ਇੱਥੇ ਦੀ ਜਿਹੜੀ ਸਿਕਿਉਰਿਟੀ ਉਹ ਰਿਵਿਊ ਕਰਨੀ, ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਸਾਡੇ ਨਾਕੇ ਹੈਗੇ, ਸਪੈਸ਼ਲੀ ਜਿਹੜੇ ਨਾਈਟ ਡੋਮੀਨੇਸ਼ਨ ਹੈਗੀ ਹੈ, ਉਸ ਨੂੰ ਅਸੀਂ ਰਿਵਿਊ ਕਰ ਰਹੇ ਹਾਂ। ਕਿਹੜੇ ਕਿਹੜੇ ਪੁਆਇੰਟਸ ਉਹਦੇ ਵਿੱਚ ਜ਼ਿਆਦਾ ਜ਼ਰੂਰੀ ਨੇ, ਉਹਨਾਂ ਪੁਆਇੰਟਸ ਦੇ ਉੱਤੇ ਅਸੀਂ ਜਿਹੜਾ ਉਹ ਵਿਚਾਰ ਵਟਾਂਦਰਾ ਬੀਐਸਐਫ ਦੇ ਆਫੀਸਰਸ ਦੇ ਨਾਲ ਕੀਤਾ ਹੈਗਾ ਔਰ ਜੁਆਇੰਟਲੀ ਇਹ ਜਿਹੜਾ ਸਾਡਾ ਆਪਰੇਸ਼ਨ ਹੈਗਾ ਹੈ ਬੀਐਸਐਫ ਐਂਡ punjab ਪੁਲਿਸ ਦਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਔਰ ਇਹਨੂੰ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਹੈਵੀ ਡਿਪਲੋਇਮੈਂਟ ਕਰਕੇ, ਸਪੈਸ਼ਲੀ ਰਾਤ ਦੇ ਸਮੇਂ ਜਿਹੜੀ ਸਾਡੀ ਫੁੱਟ ਪੈਟਰੋਲਿੰਗ ਹੈਗੀ ਹੈ, ਵਹੀਕਲ ਪੈਟਰੋਲਿੰਗ ਹੈਗੀ ਹੈ, ਏਰੀਆ ਡੋਮੀਨੇਸ਼ਨ ਹੈਗਾ ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।